ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੈਂ ਪੰਜਾਬ ਪੁਲਿਸ ਵਿੱਚ ਬਤੌਰ ਐਸਆਈ ਜੌਬ ਕਰਦਾ ਜੀ ਤੇ ਮੈਂ ਆਪਣੇ ਪਿੰਡ ਵਿੱਚ ਫੁੱਟਬਾਲ ਅਕੈਡਮੀ ਚਲਾਉਣਾ, ਜਿੱਦਾਂ ਤੁਸੀਂ ਪਹਿਲਾਂ ਵੀ ਸਾਡੀ ਕਈ ਵਾਰ ਕਵਰਿੰਗ ਕੀਤੀ ਹੈ। ਤੇ ਸਾਡਾ ਮੇਨ ਮਕਸਦ ਆ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਜੀ ਤੇ ਜਿਹੜੇ ਚੰਗੇ ਇਨਸਾਨ ਬਣਨਾ। ਸਪੋਰਟਸ ਨਾਲ ਜੁੜੂਗੇ ਤੇ ਚੰਗੇ ਇਨਸਾਨ ਆਪਣੇ ਆਪ ਬਣੂਗੇ। ਤੇ ਕੇਵਲ ਸਰ ਹੁਣੀ ਹਰ ਸਾਲ ਇੱਥੇ ਇੱਕ ਇੱਦਾਂ ਫੰਕਸ਼ਨ ਕਰਾਉਂਦੇ ਕਿ ਜਿਹੜਾ ਬੱਚਿਆਂ ਨੂੰ ਅਵੇਅਰ ਕਰਨ ਕਿ ਨਸ਼ਿਆਂ ਤੋਂ ਕਿੱਦਾਂ ਬਚਣਾ, ਫਿਟਨੈਸ ਲਈ ਇਹਨਾਂ ਦਾ ਬਹੁਤ ਬੜਾ ਉਪਰਾਲਾ ਹੁੰਦਾ। ਤੇ ਇਹਨਾਂ ਦੇ ਅੱਜ ਸੱਦੇ ਤੇ ਅਸੀਂ ਆਏ ਹਾਂ, ਜਾਂ ਅੱਜ ਸਾਰੇ ਪਿੰਡ ਦੇ ਵਿੱਚ ਇੱਕ ਕ੍ਰਾਸ ਕੰਟਰੀ ਟਾਈਪ ਬੱਚੇ ਲਾਊਗੇ ਜੀ, ਤੇ ਜੋ ਹੋਰ ਬੱਚਿਆਂ ਨੂੰ ਵੀ ਤੇ ਹੋਰ ਜਿਹੜੇ ਵੀ ਫਿਟਨੈਸ ਦਾ ਆਪਣੇ ਧਿਆਨ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਇਹਦਾ ਫਾਇਦਾ ਮਿਲ ਸਕੇ। ਧੰਨਵਾਦ ਜੀ।
ਅਕੈਡਮੀ ਤੁਸੀਂ ਚਲਾ ਰਹੇ, ਕਿੰਨਾ ਟਾਈਮ ਹੋ ਗਿਆ ਅਕੈਡਮੀ ਚਲਾਉਂਦੇ?
ਅਕੈਡਮੀ ਨੂੰ ਸਰ ਹੋ ਗਿਆ 6 ਸਾਲ ਕਰੀਬ ਹੋ ਗਿਆ ਜੀ, ਤੇ ਬਹੁਤ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਰਹੀ ਹੈ ਜੀ।
ਕਿਸ ਚੀਜ਼ ਦੀ ਟ੍ਰੇਨਿੰਗ ਤੁਸੀਂ ਦੇ ਰਹੇ ਹੋ?
ਅਸੀਂ ਫੁੱਟਬਾਲ ਦੀ ਟ੍ਰੇਨਿੰਗ ਚੱਲਦੀ ਹੈ ਸਰ, ਜਿਹੜੇ ਵੱਖ ਵੱਖ ਅਕੈਡਮੀਆਂ 'ਚ ਬੱਚੇ ਖੇਡਦੇ ਆ। ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਆਸ ਕਰਦੇ ਸਾਡੇ ਹੋਰ 30 40 ਬੱਚੇ ਜਿਹੜੇ ਇੱਦਾਂ ਦੇ ਆ ਜਿਹੜੇ ਬੜੀਆਂ ਅਕੈਡਮੀਆਂ ਲਈ ਖੇਲੂਗੇ ਜੀ ਤੇ ਪਿੰਡ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰੂਗੇ।
ਮੈਂ ਰਿਟਾਇਰ ਸੂਬੇਦਾਰ ਕੇਵਲ ਸਿੰਘ, ਪਿੰਡ ਪੱਦੀ ਸੂਰਾ ਸਿੰਘ। ਤੇ ਇੱਥੇ ਅਸੀਂ ਬੱਚਿਆਂ ਵਾਸਤੇ ਇਹਨਾਂ ਅਵੇਅਰਨੈਸ ਵਾਸਤੇ ਅਸੀਂ ਕੈਂਪ ਲਾਉਂਦੇ ਹਾਂ ਸਾਲ ਦੇ ਵਿੱਚ। ਤੇ ਪੋਸੀ ਸ਼ਹੀਦ ਭਗਤ ਸਿੰਘ ਕਲੱਬ ਪੋਸੀ, ਸਾਡੇ ਸੰਦੀਪ ਸਰ ਜੀ ਹੈਗੇ ਆ, ਮੈਡਮ ਕੁਲਵਿੰਦਰ ਜੀ ਹੈਗੇ ਆ, ਇਹਨਾਂ ਦਾ ਅਸੀਂ ਸਹਿਯੋਗ ਲਈਦਾ ਆ। ਅੱਜ ਬੱਚੇ ਇਹਨਾਂ ਦੇ ਸਾਡੇ ਕੋਲ ਪਹੁੰਚੇ ਹੋਏ ਆ। ਅਸੀਂ ਪਿੰਡ ਦੇ ਵਿੱਚ ਇੱਕ ਚੱਕਰ ਲਾਉਣਾ ਬੱਚਿਆਂ ਨੂੰ ਨਾਲ ਲੈ ਕੇ, ਤਾਂ ਕਿ ਜਿਹੜੇ ਸੁੱਤੇ ਪਏ ਸਾਡੇ ਬੱਚੇ ਜਾਂ ਨੌਜਵਾਨ ਜਾਂ ਬਜ਼ੁਰਗ ਆ, ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਆ, ਉਹ ਨਿਕਲ ਕੇ ਗਰਾਊਂਡ ਤੱਕ ਜਾਣ। ਸਾਡਾ ਇਹ ਹੈ ਮਕਸਦ ਕਿ ਗਰਾਊਂਡ ਤੱਕ ਜਾਣ। ਜਦੋਂ ਗਰਾਊਂਡ ਚਲੇ ਗਏ, ਫਿਰ ਨਸ਼ਿਆਂ ਨੂੰ ਆਪੇ ਇਹਨਾਂ ਨੇ ਅਲਵਿਦਾ ਕਹਿ ਦੇਣਾ। ਇਹ ਸਾਡਾ ਮਿਸ਼ਨ ਆ ਜੀ।
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ, ਪਿੰਡ ਪੋਸੀ ਤੋਂ ਜੀ। ਅਸੀਂ ਬੱਚਿਆਂ ਨੂੰ ਫੁੱਟਬਾਲ ਦੀ ਟ੍ਰੇਨਿੰਗ ਦੇ ਰਹੇ ਹਾਂ ਤੇ ਅਸੀਂ ਚਾਹੁੰਦੇ ਕਿ ਬੱਚੇ ਨਸ਼ਿਆਂ ਤੋਂ ਦੂਰ ਹੋਣ ਤੇ ਨਸ਼ਿਆਂ ਤੋਂ ਦੂਰ ਹੋਣ ਦੇ ਨਾਲ ਬੱਚੇ ਫਿਜ਼ੀਕਲ ਐਕਟੀਵਿਟੀ ਕਰੂਗੇ ਤੇ ਉਹਦੇ ਨਾਲ ਉਹਨਾਂ ਦੇ ਮੈਂਟਲੀ ਵੀ ਸ਼ਾਰਪ ਹੋਣਗੇ ਤੇ ਫਿਜ਼ੀਕਲ ਵੀ ਫਿੱਟ ਹੋਣਗੇ। ਤੇ ਅੰਕਲ ਜੀ ਦਾ ਸਾਨੂੰ ਬਹੁਤ ਸਪੋਰਟ ਮਿਲਦੀ ਹੈ। ਅਸੀਂ ਐਥਲੈਟਿਕਸ ਦੇ ਲਈ ਵੀ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਕੁਛ ਐਥਲੈਟਿਕਸ ਵੀ ਕਰਨ, ਕਿਉਂਕਿ ਫੁੱਟਬਾਲ ਤਾਂ ਅਸੀਂ ਕਰਵਾਉਂਦੇ ਹੀ ਹਾਂ ਤੇ ਅੰਕਲ ਹੁਣੀ ਸਾਡੇ ਨਾਲ ਐਥਲੈਟਿਕਸ ਦਾ ਲਈ ਵੀ ਜੁੜੇ ਆ ਤੇ ਇਹ ਸਾਡੀ ਕਾਫੀ ਹੈਲਪ ਵੀ ਕਰਦੇ ਆ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਰਲ ਕੇ ਤੇ ਐਥਲੈਟਿਕਸ ਨੂੰ ਵੀ ਤੇ ਫੁੱਟਬਾਲ ਨੂੰ ਨਾਲ ਲੈ ਕੇ ਚੱਲੀਏ।